Ford Farmtrac Swaraj 3630, Mahindra, New Holland, Indo Farm, Swaraj. ਕਿਆ ਬਾਤ ਹੈ ਇਹ। ਸਵਰਾਜ, ਫਾਰਮ ਟਰੱਕ ਤੇ ਫੋਰਡ ਜ਼ਿਆਦਾ ਦੇਖਣ ਨੂੰ ਮਿਲ ਜਾਣਗੇ। ਕਿਆ ਬਾਤ ਹੈ ਬਈ। 13 ਮਾਡਲ 375, 24 ਮਾਡਲ 640 ਸੋਨਾਲੀਕਾ।
ਕਹਿੰਦਾ ਤੁਸੀਂ ਸੁਪਰ ਮਟਿਓਰ ਲੈ ਲਓ। ਮੈਂ ਕਿਹਾ ਮੈਂ ਤਾਂ ਨਾਂ ਹੀ ਨਹੀਂ ਸੁਣਿਆ ਕਦੇ।
ਠੀਕ ਆ।
ਕਹਿੰਦਾ ਕਿਸੇ ਰਾਈਡਿੰਗ ਵਾਲੇ ਨੂੰ ਪੁੱਛਿਓ ਵੀ ਸੁਪਰ ਮਟਿਓਰ ਕੀ ਹੈ। ਹੁਣ ਤੁਹਾਨੂੰ ਮੋੜਨ ਤੋਂ ਪਤਾ ਲੱਗ ਗਿਆ ਨਾ।
ਤੇਰਾ ਭਲਾ ਹੋ ਜਾ, ਚੱਕਦਾ ਚੱਕਦਾ ਮੂਹਰੋਂ। ਇਹ ਬੱਲੇ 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 ਬੱਲੇ। ਸੋ ਕੀ ਹਾਲ ਚਾਲ ਆ ਦੋਸਤੋ, ਅੱਜ ਆਪਣੀ ਪਹਿਲੀ ਰਾਈਡ ਹੋ ਰਹੀ ਹੈ ਤੇ ਰਾਈਡ ਕੀਰਤ ਮੈਨੂੰ ਬਾਏ ਬੋਲਣ ਆਈ ਆ ਤੇ ਮੈਂ ਇੱਕ ਵਾਰੀ ਚੈੱਕ ਕਰ ਲਾਂ ਨਾ ਸਾਰਾ ਸਿਸਟਮ। ਤੇ ਮਾਈਕ ਮੈਂ ਇੱਕ ਵਾਰੀ ਇੱਥੇ ਫਿੱਟ ਕੀਤਾ ਨੀਚੇ, ਇਹਦਾ ਮੈਂ ਹੋਲਡਰ ਮੰਗਵਾਇਆ ਵਿਆ ਤੇ ਇੱਕ ਆਹ ਮਾਊਂਟ ਮੰਗਾਇਆ ਸੀਗਾ। ਹਾਂ ਪੁੱਤ, ਹਾਂਜੀ ਪੁੱਤ, ਹਾਂ ਆ ਬਾਏ ਬੋਲਦੇ ਇੱਥੇ ਆ ਸੀ ਕੈਮਰੇ ਸਾਹਮਣੇ। Hello hello guys.
Bye.
Waheguru ji, Satnam Sri Waheguru, ਸੱਚਾ ਪਾਤਸ਼ਾਹ ਮਿਹਰ ਕਰੀ। ਅੱਜ ਮੇਰੀ ਮਾਂ ਹੱਸਦੀ ਹੈ, ਕਹਿੰਦੀ ਹੋਰ ਹੀ ਲੱਗਦਾ ਇਹਦੇ 'ਚ। ਥੋੜ੍ਹੀ ਜਿਹੀ ਆਵਾਜ਼ ਵੀ ਸੈੱਟ ਆਊਗੀ ਨਾ, ਹਜੇ ਹੋਲਡਰ ਨਹੀਂ ਨਾ ਆਪਾਂ ਮੰਗਾਇਆ। ਹੋ ਸਕਦਾ ਅੱਜ ਪਹਿਲੇ ਬਲੌਗ ਦੇ ਵਿੱਚ ਆਵਾਜ਼ ਘੱਟ ਆਵੇ। ਲਓ ਜੀ, ਸਾਡੀ ਪੇਸ਼ ਹੈ ਪਾਣੀ ਵਾਲੇ ਚਿੱਕੜ ਤੋਂ ਬਾਅਦ ਸਾਡੀ ਜਿਹੜੀ ਸੜਕ ਹੈ ਉਹਦਾ ਹਾਲਾਤ ਬਹੁਤ ਜ਼ਿਆਦਾ ਮਿੱਟੀ ਹੁੰਦੀ ਇੱਥੇ, ਬਹੁਤ ਜ਼ਿਆਦਾ। ਤੇ ਚਲੋ ਇੱਥੇ ਨਾ ਉਹ ਲੰਘਦੇ ਆ ਯਾਰ ਟਿੱਪਰ, ਉਹਨਾਂ ਕਰਕੇ ਟੁੱਟ ਗਈ। ਕਿੱਥੇ ਨੀਵਾਂ ਥਾਂ ਪਾਣੀ ਖੜਦਾ ਸੀ ਮੀਂਹ ਕਰਕੇ। ਤੇ ਪੀਕ ਬਣੀ ਹੋਈ ਆ। ਸਾਡਾ ਸਰਕਾਰੀ ਸਕੂਲ ਆ ਜੀ, ਸਮਾਰਟ ਸਕੂਲ। ਦੇਖੋ ਯਾਰ, ਅੱਜ ਪਹਿਲੀ ਵਾਰ ਮੈਂ ਜ਼ਿੰਦਗੀ 'ਚ ਮੋਟੋ ਵਲੋਗਿੰਗ ਕਰ ਰਿਹਾ ਗਾ। ਮਾਫ ਕਰਿਓ ਯਾਰ, ਕੋਈ ਗੱਲਬਾਤ ਰਹਿ ਗਈ ਹੋਏ ਹਨਾ, ਪਰ ਮੇਰਾ ਡ੍ਰੀਮ ਸੀ ਬਹੁਤ ਟਾਈਮ ਦਾ। ਤੇ ਇੱਕ ਵਾਰ ਮੈਂ ਨਾ ਅੱਡੇ ਤੇ ਰੋਕ ਕੇ ਐਂਗਲ ਚੈੱਕ ਕਰਦਾ ਇਹਦਾ ਵੀ ਕਿਵੇਂ ਦਾ ਆ ਰਿਹਾ ਹੈਗਾ। ਮੈਂ ਘਰੋਂ ਚੱਲਣ ਲੱਗੇ ਨੇ ਚੈੱਕ ਹੀ ਨਹੀਂ ਕੀਤਾ ਯਾਰ। ਤੇ ਦੇਖਦੇ ਹਾਂ ਅੱਜ ਬਾਈ ਕਰਨ ਕੋਲੇ ਚੱਲਦੇ ਹਾਂ, ਮਟਿਓਰ 350 ਦਾ ਵੱਡਾ ਭਰਾ, ਉਹਦਾ ਅੱਜ ਰਿਵਿਊ ਵੀ ਦੇਖਦੇ ਆ ਕੀ ਬਣਦਾ ਗਾ। ਇੱਕ ਨਾ ਸਾਡੇ ਪਿੰਡਾਂ ਦੇ ਵਿੱਚ ਯਾਰ ਆਪਣੇ ਨਾ ਹੁੰਦਾ ਵੀ ਹੈਲਮਟ ਜਿਹਾ ਲਾਇਆ, ਅਜੀਬ ਜਿਹਾ ਲੱਗਦਾ ਅਗਲਿਆਂ ਨੂੰ ਵੇਖਣ 'ਚ, ਪਰ ਯਾਰ ਇਹ ਸੇਫਟੀ ਬਹੁਤ ਵੱਡੀ ਹੈ ਇਹਦੀ।
ਲਓ ਜੀ, ਇਹ ਆ ਗਿਆ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਬਠਿੰਡਾ ਵੱਡਾ ਰੋਡ। ਯਾਰ ਇੱਕ ਵਾਲੀ ਵਧੀਆ ਚੀਜ਼ ਲੱਗਦੀ ਹੈ ਮੈਨੂੰ, ਮੈਂ ਜਿਹੜਾ DJI 5 Pro action camera ਲਾਇਆ ਨਾ, ਹੋ ਸਕਦਾ ਮੈਂ ਪਹਿਲੀ ਵਾਰ ਲਾਇਆ, ਮੈਨੂੰ GoPro ਦੇ ਵਿੱਚ ਵੀ ਆਉਂਦਾ ਹੋਵੇ। ਤੇ ਹੁਣ ਮੈਂ ਜਾ ਰਿਹਾ ਹਾਂ ਨਾ, ਚਲੋ 60 70 80 ਤੇ ਜਾਵਾਂਗੇ। ਸਾਨੂੰ ਟੋਲ ਆ ਜਾਂਦਾ ਪਹਿਲਾਂ, ਇੱਥੇ ਨਾਕਾ ਵੀ ਆਉਂਦਾ ਇੱਕ, ਤੇ ਡਰਿਆ ਨਾ ਕਰੋ, ਇੱਥੇ ਚੈਕਿੰਗ ਕਰਦੇ, ਚਲਾਨ ਵੀ ਕੱਟਦੇ ਆ। ਜੇ ਤੁਹਾਡੇ ਕਾਗਜ਼ ਪੱਤਰ ਪੂਰੇ ਆ ਤਾਂ ਫਿਰ ਕਾਹਦਾ ਡਰ ਆ ਯਾਰ। ਮੈਨੂੰ ਇਸ ਵਾਰੀ ਆਹ ਬਹੁਤ ਵਧੀਆ ਚੀਜ਼ ਲੱਗੀ। ਆਪਾਂ ਮਤਲਬ 10 ਤਰੀਕ ਨੂੰ ਬਾਈਕ ਲਈ ਸੀ, ਨੰਬਰ ਥੋੜ੍ਹਾ ਜਿਹਾ 10 5 5 6 ਦਿਨ ਆਪਾਂ ਡਿਲੇ ਕੀਤਾ ਸੀਗਾ, ਚੈੱਕ ਕਰਨਾ ਸੀਗਾ। ਤੇ ਉਹ ਕੀ ਕਹਿੰਦੇ ਹੁੰਦੇ ਹੈਗੇ, ਉਹਦੀ RC ਬਣ ਕੇ ਵੀ ਆ ਗਈ ਆ। ਬਹੁਤ ਫਾਸਟ ਕੰਮ ਕੀਤਾ ਯਾਰ। ਤੇ ਪੈਂਡਿੰਗ ਆਰਸੀਆਂ ਨਹੀਂ ਬਣ ਰਹੀਆਂ, ਬਹੁਤ ਟਾਈਮ ਹੋ ਗਿਆ, ਬਹੁਤ ਔਖਾ ਹੋਇਆ ਪਿਆ। ਅੱਛਾ, ਮੈਂ ਜਿਹੜੀ ਗੱਲ ਕਰ ਰਿਹਾ ਸੀ ਉਹ ਤਾਂ ਭੁੱਲ ਹੀ ਗਏ ਸੀਗੇ। ਜਿਹੜਾ ਇਹਦਾ ਕੈਮਰਾ ਹੈਗਾ ਯਾਰ, ਇਹਨੂੰ ਜਿਹੜਾ ਮਤਲਬ ਨਾਰਮਲ ਰਿਕਾਰਡਿੰਗ ਵਾਲਾ ਬਟਨ ਆ, ਉਹਨੂੰ ਇੱਕ ਵਾਰ ਪ੍ਰੈਸ ਕਰ ਦਿਓ। ਅਰਜੈਂਟ ਕਈ ਵਾਰੀ ਕੋਈ ਇਹੋ ਜਿਹਾ ਵਿਊ ਹੁੰਦਾ, ਕੋਈ ਸੀਨ ਹੁੰਦਾ, ਕੁਛ ਵੀ ਆ ਨਾ, ਤੁਸੀਂ ਰਿਕਾਰਡਿੰਗ ਕਰਨਾ ਗਾ ਤਾਂ ਨਾਲ ਦੀ ਨਾਲ ਰਿਕਾਰਡਿੰਗ ਸ਼ੁਰੂ ਹੋ ਜਾਊਗੀ। ਤੇ ਇੱਕ ਇਹਦੇ ਮੇਰੇ ਨਾਲ ਜਿਹੜੇ ਮੈਂ DJI ਦੇ ਮਾਈਕ ਲਏ ਆ ਯਾਰ, ਉਹਦਾ ਬਹੁਤ ਘੈਂਟ ਰਿਸਪੌਂਸ ਆ ਯਾਰ। ਮੈਂ ਨਾਲ ਦੀ ਨਾਲ ਇਹ ਵਾਇਰਲੈਸ ਬਲੂਟੁੱਥ ਨਾਲ ਕਨੈਕਟ ਹੋ ਜਾਂਦੇ, ਮੈਨੂੰ ਰਿਸੀਵਰ ਲਾਉਣ ਦੀ ਲੋੜ ਨਹੀਂ। ਤੇ ਮੈਂ ਕਹਿਣਾ ਕਿਆ ਬਾਤ ਹੀ ਆ ਯਾਰ। ਬਾਕੀ ਹੁਣ ਮੈਂ ਚੈੱਕ ਕਰੂੰਗਾ ਯਾਰ ਆਵਾਜ਼ ਕਿਵੇਂ ਆ ਰਹੀ ਆ, ਇਹ ਵੀ ਜ਼ਰੂਰੀ ਆ ਨਾ। ਆਪਾਂ ਸਵਾਦ ਲੈਂਦੇ ਆ ਬਲੌਗਿੰਗ ਦਾ ਤੇ ਬਟ ਉੱਥੇ ਅੱਜ ਪਹਿਲਾਂ ਤਾਂ ਇੱਥੇ ਗੱਡੀ ਲੰਘਾਉਂਦੇ ਹੁੰਦੇ ਸੀ ਜੀ ਪਿੰਡ ਦਾ ਨਾਮ ਦੱਸ ਕੇ, ਕਿਉਂਕਿ ਸਾਨੂੰ ਇੱਥੇ ਟੋਲ ਇਹ ਲੱਗਦਾ ਨੀਗਾ, ਬਿਲਕੁਲ ਫ੍ਰੀ ਆ। ਤੇ ਸਾਡੇ ਪੈਟਰੋਲ ਹੈਗਾ ਜੀ 97.59। ਵਾਹ ਜੀ ਵਾਹ, ਗੁੱਡ ਯਾਰ, ਇਹ ਤਾਂ ਫੁੱਲ ਹੋ ਗਈ ਯਾਰ। ਚਲ ਚੱਲ ਇਹ ਵੀ ਵਧੀਆ,
950।
ਗੁੱਡ ਗੁੱਡ ਗੁੱਡ, ਚੱਲਣ ਦੇ ਚੱਲਣ ਦੇ, ਹਜੇ ਕਿੱਥੇ ਫੁੱਲ ਹੋਈ ਆ।
क्या जाना?
ਹਾਂ ਹਾਂ, ਚੱਲਣ ਦੇ, ਆ ਜਾਊਗਾ ਆ ਜਾਊਗਾ, ਦੇਖਦੇ ਆ।
1000 रुपये का आ जाएगा।
ਮੈਂ ਵੀ ਪੰਗਾ ਹੀ ਲੈ ਲਿਆ 1000 ਦਾ ਕਹਿ ਕੇ ਹਨਾ।
आ जाऊगा।
ਆ ਹੀ ਗਿਆ ਹਨਾ। ਲਓ ਜੀ, 10 ਲੀਟਰ ਤੇ 25 ਕੁ ਕੁਛ ਆਇਆ ਗਾ ਅੱਜ। ਸਾਡੇ ਏਰੀਏ ਦੇ ਮਸ਼ਹੂਰ ਇਨਫਲੂਐਂਸਰ ਦੇ ਪਿੰਡ ਆ ਗਏ, ਤਿੰਨ ਕੌਣੀ ਸਹਿਜ ਬਰਾੜ ਦੇ ਪਿੰਡ। ਕਰਿਓ ਅਟੈਕ ਸਹਿਜ ਬਰਾੜ ਨੂੰ। ਲਓ ਜੀ, ਗੋਨਿਆਣੇ ਵਾਲਾ ਇਹ ਆ ਗਿਆ ਜੀ, ਗੋਨਿਆਣਾ ਮੰਡੀ ਤੇ ਗੋਨਿਆਣੇ ਮੰਡੀ ਦਾ ਮਸ਼ਹੂਰ ਗਾਇਕ ਅੰਮ੍ਰਿਤ ਮਾਨ, ਠੀਕ ਹੈ, ਬਾਕੀ ਹਰ ਕੋਈ ਹੁੰਦਾ ਨਾ। ਤੇ ਆ ਗਿਆ ਜੀ ਭਾਈ ਕਨ੍ਹਈਆ ਜੀ ਚੌਂਕ, ਸਾਹਮਣੇ ਦੇਖੋ ਜੀ ਜਹਾਜ਼ ਖੜਾ ਸਿੱਧਾ ਕੀਤਾ। ਤੇ ਆ ਗਿਆ ਜੀ ਥਰਮਲ। ਥਰਮਲ ਦਾ ਵਿਊ ਮੈਂ ਲੈਣ ਖਾਤਰ ਹੁਣ ਚਲਾ ਰੱਖਿਆ ਆਪਾਂ। ਮੈਨੂੰ ਲੱਗਦਾ ਉਹ ਵੀਰ ਨੇ ਉਲਝਾ ਤੇ ਯਾਰ। ਯਾਰ ਆਹ ਮੋੜ ਜਿਹਾ ਬੜਾ ਮੈਨੂੰ ਕੱਬਾ ਜਿਹਾ ਲੱਗਦਾ।
ਇੱਧਰ ਦੇਖਣਾ ਨਾ ਗਲਾਈ ਪੈਂਦੀ ਆ ਯਾਰ, ਇੱਥੇ ਮੈਨੂੰ ਬੜਾ ਡਰ ਲੱਗਦਾ ਹੁੰਦਾ, ਕਾਰ ਤੇ ਵੀ ਆਵਾਂ ਨਾ ਉਹ ਗਲਾਈ ਪੈਂਦੀ ਆ। ਲੈ ਵੀ ਥਰਮਲ ਦੇਖੋ ਤੁਸੀਂ ਯਾਰ, ਇਹ ਜਿੱਦਣ ਢਹਿ ਗਏ ਯਾਰ ਕਿੰਨੀ ਸ਼ਾਨ ਖਤਮ ਹੋ ਜਾਣੀ ਆ ਯਾਰ। ਕਹਿੰਦੇ ਢਾਣਾ ਇੱਥੇ ਬੱਸ ਸਟੈਂਡ ਬਣਨਾ, ਕੁਛ ਕੋਈ ਕੁਛ ਕਹਿੰਦਾ, ਕੋਈ ਕੋਈ ਕਹਿੰਦਾ। ਥਰਮਲ ਬੰਦ ਹੈ ਬਿਲਕੁਲ, ਬਹੁਤ ਟਾਈਮ ਹੋ ਗਿਆ ਬੰਦ ਹੋਇਆ ਨੂੰ। ਆਹ ਵੋਕਸਵੈਗਨ ਦੇ ਵਿੱਚ ਮੇਰੀਆਂ ਬਹੁਤ ਯਾਦਾਂ ਜੁੜੀਆਂ। ਮੈਂ ਇੱਥੇ ਜੌਬ ਕਰਦਾ ਸੀ ਐਜ਼ EDP, ਤੇ ਵਿਚਾਰਿਆਂ ਦੀਆਂ ਗੱਡੀਆਂ ਤਾਂ ਘੱਟ ਹੀ ਜਾਂਦੀਆਂ ਸੀਗੀਆਂ, 3, 4, 5, ਲਾਸਟ 7। ਆਹ ਵਿਊ ਵੀ ਦੇਖੋ ਯਾਰ, ਥੋੜ੍ਹਾ ਜਿਹਾ ਟਾਈਮ ਤਾਂ ਲੱਗਦਾ ਚੇਂਜ ਕਰਨ 'ਤੇ, ਪਰ ਜੋ ਆਪਾਂ ਚੀਜ਼ ਦੇਖਦੇ ਆ ਹਨਾ, ਮੈਂ ਪਹਿਲਾਂ ਰਿਸਰਚ ਕੀਤੀ ਆ ਵੀ ਬਲੌਗਰ ਵੀਡੀਓ ਕਿੱਦਾਂ ਬਣਾਉਂਦੇ ਆ ਸਾਰੇ, ਉਹਨਾਂ ਦਾ ਕਦੇ ਕੈਮਰਾ ਇੱਥੇ ਲੱਗਿਆ ਹੁੰਦਾ ਹਨਾ, ਕਈਆਂ ਕੋਲੇ ਚਲੋ ਮੰਨਦੇ ਆ ਦੋ ਦੋ ਕੈਮਰੇ ਵੀ ਆ, ਉਹਨਾਂ ਦੇ ਕੈਮਰੇ ਲੱਗੇ ਹੁੰਦੇ ਆ। ਆਪਾਂ ਅਕਸਰ ਦੇਖਦੇ ਆ ਨਾ ਵੀ ਯਾਰ ਹਨਾ, ਉਹ ਇੱਕ ਜਿਵੇਂ ਫਾਈਨਲ ਫੁਟੇਜ ਸਾਹਮਣੇ ਆਉਂਦੀ ਆ ਆਪਣੇ। ਮੈਂ ਹੁਣ ਜਿਵੇਂ ਐਡੀਟਿੰਗ ਕਰੂੰਗਾ ਤਾਂ ਮੈਨੂੰ ਲੱਗਦਾ ਵੀ ਮੈਂ ਉਹ ਚੀਜ਼ ਦੇਖ ਕੇ ਵੀ ਹਾਂ ਯਾਰ ਉਹ ਚੀਜ਼ ਤਾਂ ਸੌਖੀ ਹੈ। ਇੱਕ ਮਿੰਟ, ਲੌਕ ਨਹੀਂ ਲੱਗਿਆ ਹਨਾ, ਲੌਕ ਨਹੀਂ ਲੱਗਿਆ, ਹੁਣ ਲੱਗਿਆ। ਉਹ ਚੀਜ਼ ਸੌਖੀ ਆ ਹਨਾ, ਪਰ ਉਹ ਕੀ ਹੁੰਦਾ ਹੈ ਯਾਰ, ਉਹ ਰੋਕ ਰੋਕ ਕੇ ਹਨਾ, ਜਿੱਥੇ 2 ਘੰਟਿਆਂ 'ਚ ਪਹੁੰਚਣਾ ਉੱਥੇ 3 ਘੰਟੇ ਵੀ ਲੱਗ ਜਾਂਦੇ ਆ। ਰਾਹ ਦੇ ਵਿੱਚ ਸ਼ੂਟ ਵੀ ਲੈਣੇ ਹੁੰਦੇ ਆ। ਹੁਣ ਮੈਂ ਡਰੋਨ ਨਾਲ ਵੀ ਸ਼ੂਟ ਲਿਆ ਕਰਨੇ, ਜਿਵੇਂ ਹੁਣ ਰਾਜਸਥਾਨ ਦਾ ਮੈਂ ਟੂਰ ਕੱਢ ਰਿਹਾ ਗਾ, ਤੇ ਦੇਖਦੇ ਆ ਪਹਿਲਾਂ ਕਿੱਧਰ ਜਾਣਾ ਗਾ, ਹਜੇ ਡਿਸਾਈਡ ਨਹੀਂ ਗਾ। ਗਿੱਦੜਬਾਹਾ ਚੁੱਕਿਆ ਤੇ 1 ਘੰਟਾ ਹੋ ਗਿਆ ਆਪਾਂ ਨੂੰ ਘਰੋਂ ਚੱਲੇ ਨੂੰ। ਹਾਂਜੀ ਮਲੋਟ ਵਾਲਿਓ ਕਿਵੇਂ ਹੋ ਫਿਰ? ਲਓ ਜੀ ਆ ਗਏ ਤੁਹਾਡੇ ਸ਼ਹਿਰ ਮਲੋਟ। ਮਲੋਟ ਅੱਜ ਟਰੈਕਟਰਾਂ ਦੀ ਮੰਡੀ ਵੀ ਆ ਬਾਬਿਓ, ਕਾਰਾਂ ਦੀ ਮੰਡੀ ਤਾਂ ਹੁੰਦੀ ਹੁੰਦੀ ਆ, ਕਾਰਾਂ ਦੀ ਮੰਡੀ ਯਾਰ। ਆ ਇੱਥੇ ਆਪਾਂ ਸਵਰਾਜ ਦੀ ਵੀਡੀਓ ਬਣਾ ਕੇ ਗਏ ਸੀ, ਅੱਜ ਬੰਦ ਆ ਸੰਡੇ ਕਰਕੇ ਪਤਾ ਨਹੀਂ। ਲਓ ਜੀ ਇੱਧਰ ਟਰੈਕਟਰ ਸਟਾਰਟ ਹੋਇਆ ਦਾ, Ford farm 60, Ford 575 DI, Mahindra farm track, Mahindra farm track 855 ਖੜਾ ਇੱਕ ਝੋਟਾ, ਇੱਧਰ ਖੜਾ 744 FE 4x4 Mahindra, ਵਾਹ ਵਾਹ ਕਿਆ ਬਾਤ ਹੈ। ਇੱਧਰ ਜ਼ਿਆਦਾ ਹੁੰਦੇ ਟਰੈਕਟਰ, ਇੱਧਰ ਵੀ ਆ। ਤੇ ਹਰ ਐਤਵਾਰ ਨੂੰ ਲੱਗਦੀ ਆ, ਇੱਕ ਲੱਗਦੀ ਆ ਐਤਵਾਰ ਨੂੰ ਮੈਨੂੰ ਲੱਗਦਾ ਮੋਗੇ। ਦੇਖੋ ਜੀ ਇੱਧਰ ਵੀ ਟਰੈਕਟਰ, ਇੱਧਰ ਵੀ ਟਰੈਕਟਰ, ਅਜੇ ਆਈ ਜਾਂਦੇ ਉਹਨਾਂ ਦਾ ਟਰੈਕਟਰ ਅੱਜ ਘੱਟ ਆ, ਬਾਕੀ ਸੀਜ਼ਨ ਚੱਲ ਪਿਆ ਨਾ। ਤੇਰਾ ਭਲਾ ਹੋ ਜੇ, ਚੱਕ ਤਾਂ ਚੱਕਦਾ ਮਗਰੂ। ਇਹ ਬੱਲੇ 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 ਬੱਲੇ।
ਚੱਲ ਚੱਲ ਓ ਚੱਲ, ਬੈਠਾ ਬੰਦ ਕਰ ਦੇ।
ਪਤਾ ਨਹੀਂ ਕੀ ਹੁੰਦੀ ਹੈ, ਪਾਣੀ ਦਾ ਲੈਵਲ ਨਾਪਣ ਵਾਸਤੇ ਹੁੰਦੀ ਹੈ, ਪਤਾ ਨਹੀਂ ਕੀ ਹੈ ਇਹ। ਬਹੁਤ ਸਾਰੇ ਸੂਇਆਂ 'ਤੇ ਲੱਗੀ ਵੀ ਹੈ, ਸੋਲਰ ਲੱਗਿਆ ਹੋਇਆ ਉੱਪਰ। ਇਹ ਨਾ ਏਰੀਆ ਬਹੁਤ ਸੋਹਣਾ, ਇੱਥੇ ਨਹਿਰ ਜਾਂਦੀ ਆ ਤੇ ਨਾਲ ਇੱਥੋਂ ਮਤਲਬ ਕਿ ਸੂਆ ਨਿਕਲਦਾ। ਆਹ ਦੇਖੋ ਫੱਟੇ ਲੱਗੇ ਹੋਏ। ਆਹ ਪੁਲ ਬਹੁਤ ਪੁਰਾਣਾ ਲੱਗਦਾ। ਬਹੁਤ ਸੋਹਣਾ ਏਰੀਆ ਹੈ, ਤਾਂ ਰਿਸਕੀ ਜਿਹਾ ਹੀ ਆ। ਸਾਹਮਣੇ ਕੱਚਾ ਰਾਹ ਜਿਵੇਂ। ਲਓ ਜੀ, ਕੋਈ ਬੰਦਾ ਨਹੀਂ ਹੋਣਾ ਇੱਥੇ ਹੁਣ। ਗੇਟ ਸਾਨੂੰ ਕੋਠੀਆਂ ਦਾ ਨਹੀਂ ਕਿਵੇਂ ਕਹਿੰਦੇ ਹੁੰਦੇ, ਹਾਂ ਅਰਜਨ ਦਾ ਗਾਣਾ ਨਹੀਂ ਆਇਆ ਕਿ ਗੇਟ ਕੋਠੀਆਂ ਦੇ ਖੁੱਲ੍ਹਦੇ ਰਿਮੋਟਾਂ ਨਾਲ ਨਹੀਂ। ਲਓ ਜੀ, ਖੁੱਲ੍ਹ ਗਿਆ। ਕਿਆ ਬਾਤ ਹੈ ਯਾਰ। ਹਾਂਜੀ ਦੋਸਤੋ, ਤੇ ਬਾਈ ਆਪਾਂ ਕਰਨ ਕੋਲੇ ਆਏ ਸੀਗੇ ਤੇ ਬਾਈ ਨੇ ਪਹਿਲਾਂ ਆਪਣੇ ਵਾਲਾ ਵੀ ਚਲਾ ਕੇ ਦੇਖਿਆ ਹੈਗਾ। ਤੇ ਇਹ ਸਟਾਰਟਿੰਗ ਚੈੱਕ ਕਰੋ, ਮੀਟਰ ਵਗੈਰਾ ਤਾਂ ਸੇਮ ਹੀ ਹੁੰਦੇ ਇਹਦੇ। ਆ ਵੀ ਮਤਲਬ ਇਹਦੇ 'ਚ ਤੁਹਾਨੂੰ ਤਾਂ ਅਲੱਗ ਜਿਹੇ ਦੇਖਣ ਨੂੰ ਮਿਲ ਜਾਂਦੀ ਆ ਐਕਸੈਸਰੀ ਦੇ ਵਿੱਚ। ਇਹਨੂੰ ਠੰਡਾ ਰੱਖਣ ਵਾਸਤੇ ਆ ਬਾਈ।
ਹਾਂ, ਜਾਂ ਇਹਦੇ ਆਹ ਲੱਗਿਆ ਹੋਵੇ ਬਲਜਿੰਦਰ, ਜਾਂ ਇਹਦੇ ਆਹ ਲੱਗਿਆ ਹੋਵੇ, ਸਮਝਿਆ?
ਹਾਂਜੀ ਬਾਈ, ਠੀਕ ਆ। ਆਹ ਆਪਣੇ ਵਾਲੇ ਦਾ ਛੋਟਾ ਆ ਨਾ ਸਟੈਂਡ।
ਹਾਂ, ਛੋਟਾ ਟਾਇਰ। ਹਾਂ, ਵੀ ਜਾਂ ਤਾਂ ਆਹ
ਹਾਂ, ਆਹ ਸਹੀ ਹੈ। ਇਹ ਫਿਰ ਵੱਡੇ ਦੇ ਹਿਸਾਬ ਨਾਲ ਬਣਾਇਆ। 4 ਕੁਇੰਟਲ ਦਾ weight ਹੋਊ ਇਹਦਾ
ਹਾਂ, ਉਹ ਦੇਖ, ਆਹ ਵੇ ਐਡਜਸਟੇਬਲ ਹੈਗੇ ਇਹਦੇ।
ਹੈਗੇ ਆ ਨਾ।
ਹਾਂ,
ਇਹ ਫਿਰ ਵੱਡਾ ਆ ਗਿਆ ਨਾ ਕੰਮ ਉਹਨਾਂ ਦਾ। ਕਿਉਂ ਦੇਖੋ ਬਈ, ਸੁਣੋ ਕਰਾਂ ਦੀ ਆਵਾਜ਼। ਤੇ ਬਾਈ ਕਹਿੰਦਾ ਇੱਕ ਦਿਨ ਖੇਤ ਲੈ ਕੇ ਗਿਆ ਸੀ, ਕਹਿੰਦਾ ਪੂਰਾ ਹੈਵੀ ਹੈਗਾ, ਤਸੱਲੀਆਂ ਕਰਾ ਦਿੰਦਾ ਬਈ ਜੇ ਉਹੋ ਜਿਹੀ ਥਾਂ ਤੇ ਕੱਢਣਾ ਹੋਵੇ, ਲੱਤਾਂ ਦੁਖਣ ਲਾ ਦਿੰਦਾ ਪੱਟ, ਹੈਵੀ ਹੈ।
ਲੱਤਾਂ ਦੁਖਣ ਲੱਗ ਜਾਂਦੀਆਂ।
ਤੇ ਬਾਈ ਕਹਿੰਦਾ ਆਹ ਜਿਵੇਂ ਹਲਕਾ ਵਜਨ 'ਚ 2 ਕੁਇੰਟਲ, ਤੇ ਆਪਾਂ ਕਹਿ ਲਈਏ ਵੀ ਇਹਦਾ ਆਵਾਜ਼ ਦਾ ਫਰਕ ਆ, 300 ਸੀਸੀ ਦਾ ਫਰਕ ਪੈ ਗਿਆ। ਤੇ ਪੂਰਾ ਇਹਦਾ ਫਿਰ ਐਂ ਕਹਿ ਲਈਏ ਝੋਟਾ ਹੀ ਹੈ। ਲੈ ਵੀ ਇਹਦੇ ਕੋਲੇ ਖੜਾ ਹੋ ਕੇ ਤਾਂ ਐਂ ਲੱਗਦਾ ਵੀ ਇਹਦਾ ਨਿੱਕਾ ਜਿਹਾ ਸਪਲੈਂਡਰ ਹੀ ਹੈ। ਆ ਠੀਕ ਆ ਵੀ। ਤੇ ਇੱਧਰ ਦੇਖ ਸਕਦੇ ਹੋ ਤੁਸੀਂ। ਬਾਕੀ ਇਹਦੇ 'ਚ ਪਿੱਛੇ ਬਾਈ ਉਹ ਹੈ ਨਹੀਂ ਹਨਾ।
ਨਹੀਂ, ਮੈਂ ਤੁਹਾਨੂੰ ਦੱਸਦਾ ਇਹਦੇ ਕੀ ਚੇਂਜ ਆ।
ਹੂੰ ਹੂੰ
ਜਿਵੇਂ ਆ ਤੁਹਾਡੇ ਆਹ ਨਟ ਲੱਗੇ ਹੋਏ ਹਨਾ, ਆਹ ਮੇਰੇ ਕੋਲ ਇਹ ਤਾਂ ਨਾਲ ਆਉਂਦਾ ਹੀ ਆਉਂਦਾ, ਠੀਕ ਹੈ।
ਹਾਂਜੀ ਹਾਂਜੀ ਬਾਈ। ਹੂੰ, ਠੀਕ ਹੈ। ਹੂੰ,
ਮੈਂ ਲਵਾ ਕੇ ਨਾ ਆਹ ਲਵਾਇਆ ਹੋਇਆ, ਆਹ ਰਿਪਟਾਂ ਲਵਾਈਆਂ ਹੋਈਆਂ ਇਹਦੇ ਆ, ਇਹਦੇ ਵਿੱਚ ਐਂ ਚੜ ਜਾਂਦਾ ਆ ਕੇ ਉਹ।
ਠੀਕ ਹੈ, ਠੀਕ ਹੈ, ਓਕੇ, ਠੀਕ ਹੈ, ਠੀਕ ਹੈ। ਹੈਗਾ ਨਾਲ?
ਜੇ ਮੰਨ ਲਓ ਹੈਗਾ ਹੈਗਾ ਹੈਗਾ, ਮੈਂ ਤੁਹਾਨੂੰ ਦਿਖਾ ਦਿੰਦਾ।
ਠੀਕ ਹੈ, ਓਕੇ ਓਕੇ।
ਉਹ ਨਾਲ ਐਂ ਚੜ ਜਾਂਦਾ ਆ ਕੇ ਇਹਦੇ।
ਤੇ ਇਹਦਾ ਵੀ ਤਾਮ ਜਾਮ ਪਈ ਖਾਸਾ ਹੀ ਵੱਡਾ, ਦੋ ਸਲੈਂਸਰ ਆ ਜਾਂਦੇ ਹਨਾ।
ਤੇ ਇਹਨੂੰ ਇੰਜਨ ਨੂੰ ਠੰਡਾ ਰੱਖਣ ਵਾਸਤੇ ਏਅਰ ਕੂਲਰ ਲੱਗਿਆ।
ਹਾਂ, ਏਅਰ ਕੂਲਰ ਕਹਿ ਸਕਦੇ ਹੋ ਤੁਸੀਂ, ਏਅਰ ਕਲੀਨਰ ਕਹਿ ਸਕਦੇ ਹੋ।
ਹਾਂ, ਇਹ ਹਾਂ, ਮਤਲਬ ਇਹਦੇ ਵੀ ਜਦੋਂ ਲੰਮਾ ਚੱਲਦਾ ਨਾ, ਤੁਸੀਂ ਖੜਾ ਹੁੰਦੇ ਆ ਜਦੋਂ, ਇਹਦਾ ਸੇਕ ਬਹੁਤ ਮਾਰਦਾ ਇੰਜਨ।
ਆਹ ਲਾਈਟ ਮੈਂ ਤੁਹਾਨੂੰ ਕਹਿੰਦਾ, ਲਾਈਟ ਜਮਾਂ ਸੇਮ।
ਸੇਮ ਆ ਬਈ। ਆਹ ਬਈ ਇਹਨਾਂ ਨੇ ਚੇਂਜ ਕਰਿਆ ਸੀ ਇਹ, ਫਿਰ ਪਹਿਲਾਂ ਵਾਲੇ ਟੌਪ ਮਾਡਲ 'ਚ, ਵੱਡੇ ਮਾਡਲ 'ਚ ਦਿੰਦੇ ਸੀ, ਫਿਰ ਇਹਨਾਂ ਨੇ ਆਹ ਚੇਂਜ ਕਰਤੀਆਂ ਥੋੜ੍ਹੀ ਥੋੜ੍ਹੀ।
19। ਹਾਂ, ਲਾਈਟ ਤਾਂ ਐਗਜ਼ੈਕਟ ਸੇਮ ਹੈ।
ਅਤੇ ਆਹ ਚੀਜ਼ਾਂ ਵੀ ਇਹਨਾਂ ਦੀਆਂ ਬਹੁਤ ਵਧੀਆ ਲੱਗੀਆਂ, ਜਿਵੇਂ ਆਹ ਇਹ ਆਫਟਰ ਤਾਂ ਨਹੀਂ ਮਾਰਕੀਟ ਦਾ ਉਹਨੇ?
ਨਾ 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 ਨਾ, ਨਾਲ ਹੀ ਆਇਆ ਇਹਦੇ।
ਠੀਕ ਆ। ਅਤੇ ਮਤਲਬ ਇਹਨੂੰ ਆ ਕਹਿ ਲਈਏ ਵੀ ਆਹ ਐਕਸੈਸਰੀ ਐਕਸਟਰਾ ਵੀ ਲੱਗੀ ਹੈ, ਇਹ 'ਚ ਐਗਜੋਸਟ ਲੱਗੇ ਹੋਏ ਨਾ ਬਈ ਰੈਨੋ ਦੇ?
ਹਾਂ, ਸਾਰਾ ਕੁਝ ਹੀ। ਹਾਂ, ਰਾਈਨੋ ਦੇ। ਹਾਂ ਵੀ ਐਕਸਟਰਾ ਇਹਦੇ ਉਸ ਟਾਈਮ ਤਾਂ, ਕਿਉਂਕਿ ਆ ਥੱਲੇ ਨਹੀਂ ਸੀ ਆਉਂਦੇ ਇਹਦੇ।
ਰੈਨੋ ਦੇ, ਠੀਕ ਹੈ। ਅੱਛਾ, ਠੀਕ ਹੈ। ਆ ਇਹਦੇ ਤਾਂ ਹੈਗੇ ਆ।
ਹੁਣ ਥੋੜ੍ਹਾ ਹੈਗੇ, ਉਦੋਂ ਮਤਲਬ ਹਜੇ ਨਵੇਂ ਨਵੇਂ ਆਏ ਸੀ ਨਾ।
ਹਾਂ, ਅਤੇ ਇਹਦਾ ਤੁਸੀਂ ਦੇਖ ਸਕਦੇ ਹੋ ਨਾ ਬੋਕੀ ਵਗੈਰਾ ਜਿਹੜੀ ਇਹਦੀ ਬ੍ਰੇਕਾਂ ਵਾਲੀ, ਆਪਣੇ 911 ਵਾਲਾ ਸਿਸਟਮ ਹੀ ਆ ਗਿਆ
ਹਾਂ, ਜੱਟਾਂ ਦਾ 911।
ਹੈ ਨਾ, ਜੱਟਾਂ ਦਾ 911 ਝੋਟੇ। ਅਤੇ ਇਹ ਤਾਂ ਐਂ ਕਹਿ ਲਈਏ ਵੀ ਨਾ ਜਿਵੇਂ ਫੀਲਿੰਗ ਹੈ, ਇਹਦਾ ਸਵਾਦ ਹੀ ਵੱਖਰਾ ਹੀ ਆ। ਇਹ ਐਵਰੇਜ ਕਿੰਨੀ ਕੁ ਹੋਊਗੀ ਬਈ?
ਐਵਰੇਜ ਇਹਦੀ ਮੈਨੂੰ ਲੱਗਦਾ ਹੈਗੀ ਹੈ 17 ਤੋਂ 25 ਕੁ ਦੀ ਹੋਊਗੀ, ਬਸ ਇੰਨੀ ਕੁ ਹੈ।
ਬਸ ਇੱਥੇ ਜੇ, ਹਾਂ, ਇੰਨੀ ਕੁ ਹੋਣੀ ਚਾਹੀਦੀ, ਇੰਨੀ ਕੁ ਉਹਦੀ ਜਿਵੇਂ 40 ਕੁ ਦੇ ਲਵੇ, 39 40 ਦੀ।
ਉਹ ਤਾਂ ਇੰਜਨ ਬਾਈ ਇਹਦੇ ਨਾਲੋਂ ਤੁਸੀਂ ਅੱਧਾ ਆ ਗਿਆ ਨਾ।
300, ਹਾਂ, 300 ਸੀ ਅੱਧਾ ਇੰਜਣ ਮਤਲਬ।
ਹਾਂ, ਹੁਣ ਉਹਦੇ ਆਹ ਸਟੈਂਡ ਦੇ ਜਾਂ ਤਾਂ ਆਹ ਸਟੈਂਡ ਉਹਦੇ ਲੱਗ ਜੇ।
ਠੀਕ ਹੈ ਬਈ। ਹਾਂਜੀ, ਠੀਕ ਹੈ।
ਆਹ ਚੀਜ਼ ਤੈਨੂੰ ਜਿਵੇਂ ਮੈਂ ਹੁਣ ਉਤਰਨ ਲੱਗੇ ਮੈਨੂੰ ਪ੍ਰੋਬਲਮ ਆਉਂਦੀ ਸੀਗੀ।
ਹਾਂ, ਇਹਦੇ 'ਚ ਹਾਂ ਹੈਗੀ ਹੈ, ਦਿੱਕਤ ਹੈਗੀ ਹੈ ਬਈ। ਆਹ ਛੋਟੀ ਹੈ ਚੀਜ਼ ਜਾਂ ਤਾਂ ਇਹਦੇ ਲੱਗ ਜੇ ਇੱਕ। ਅਤੇ ਆਹ ਕੰਪਨੀ ਵਾਲੀ ਹੈ, ਸਟਾਕ ਹੀ ਹੈ?
ਹਾਂ, ਸਟਾਕ ਹੀ ਹੈ।
ਸਟਾਕ ਹੀ ਹੈ ਨਾ ਇਹ।
ਇਹ ਸਟਾਕ ਹੈ। ਇੱਕ ਇਹਦੀ ਮੈਂ ਸੀਟ ਚੇਂਜ ਇਹਦੀ ਕੀਤੀ ਵੀ ਹੈ।
ਬਾਕੀ ਇਹਦੇ ਓਕੇ ਓਕੇ।
ਇਹ ਨਾ ਬੈਠਣ ਨਾਲ
ਮੈਂ ਮਾੜਾ ਦੇਖਿਓ, ਮੇਰੀ ਹਾਈਟ ਦੇ ਹਿਸਾਬ ਨਾਲ ਇਹਦੇ 'ਚ ਮੇਰੇ ਪੈਰ ਕਿਵੇਂ ਲੱਗਦੇ, ਮੈਂ ਉਹ 'ਚ ਬਹਿ ਕੇ ਦਿਖਾਉਣਾ ਹੈ। ਠੀਕ ਆ, ਉਹ ਠੀਕ ਹੈ, ਲੱਗਦੇ ਮੇਰੇ ਪੈਰ ਦੋਨੇ ਸਹੀ, ਮਤਲਬ ਇੱਥੇ ਲੱਗ ਜਾਂਦੇ ਆ, ਪਰ ਨੇੜੇ ਹੀ ਲੱਗਦੇ ਆ।
ਤੁਹਾਨੂੰ ਭਾਰ ਦਾ ਫਰਕ ਲੱਗਦਾ ਹੋਣਾ ਬਸ।
ਹਾਲੇ ਤਾਂ ਨਹੀਂ ਲੱਗਦਾ, ਕਿਉਂਕਿ ਜਦੋਂ ਕਈ ਵਾਰੀ ਮੋੜਾਂਗੇ।
ਉਹ ਸੌਖਾ ਮੁੜ ਜਾਂਦਾ। ਇਹਨੂੰ ਮੋੜੋ ਭਲਾ, ਸਟਾਰਟ ਕਰਕੇ ਮੋੜੋ, ਮੋੜੋ।
ਇਹ ਸਟੈਂਡ ਤੋਂ ਬਿਨਾਂ ਤਾਂ ਨਹੀਂ ਚੱਲਦਾ ਹਨਾ?
ਨਾ ਨਾ ਨਾ, ਸਟਾਰਟ ਹੀ ਨਹੀਂ ਹੁੰਦਾ। ਇਹਨੂੰ ਮੋੜੋਗੇ, ਮੋੜਨ ਤੋਂ ਹੀ ਪਤਾ ਲੱਗ ਗਿਆ ਨਾ ਵੀ ਮੁੜਦਾ ਕਿੱਡਾ, ਹਵਾਇਆ ਕਿੱਡਾ ਲੈਂਦਾ।
ਹਜੇ ਨਾ ਬੈਲੈਂਸ ਚ ਆ।
ਹਾਂ, ਬੈਲੈਂਸ 'ਚ ਤਾਂ ਹੈਗਾ
ਟੇਢਾ, ਮੈਂ ਟੇਢਾ ਤਾਂ ਨਹੀਂ ਕਰਦਾ ਹੈਗਾ, ਕਈ ਵਾਰੀ ਨਾ ਲੱਤ ਨਿਕਲ ਜਾਂਦੀ ਆ।
ਖੜਾ। ਹੁਣ ਤੁਹਾਨੂੰ ਮੋੜਨ ਤੋਂ ਪਤਾ ਲੱਗ ਗਿਆ ਨਾ,
ਹਾਂ, ਹੁਣ ਥੋੜਾ ਜਦੋਂ ਵਜਨ ਆਉਂਦਾ ਹੁਣ ਲੱਗਦਾ,
ਉਹ ਸਪਲੈਂਡਰ ਜਿੰਨੇ ਥਾਂ 'ਚੋਂ ਮੁੜ ਜਾਂਦਾ।
ਉਹ ਫਿਰ ਨਾਰਮਲ ਆ ਗਿਆ।
ਹਾਂ, ਉਹ ਨਹੀਂ ਨਹੀਂ, ਮਤਲਬ ਮੈਨੂੰ ਚਲਾਉਣ 'ਚ ਕੰਫਰਟੇਬਲ ਬੜਾ ਲੱਗਿਆ ਉਹ। ਮੈਂ ਪਹਿਲਾਂ ਕਦੇ ਚਲਾਇਆ ਨਹੀਂ,
ਇਹ ਥੋੜਾ ਜਿਹਾ ਡਰ ਕੇ ਜੇ ਚਲਾਉਣਾ ਬਈ, ਜੇ ਐਂ ਜੇ ਹੋ ਗਿਆ, ਮੇਰੇ ਤਾਂ ਇੱਕ ਦਿਨ ਫਰੰਟ ਵਾਲੀ ਬ੍ਰੇਕ ਲੱਗ ਗਈ, ਐਂ ਹੋ ਜਾਣੇ ਬਾਬਾ, ਮੈਂ ਮਤਲਬ ਕੰਟਰੋਲ ਜਿਹਾ ਕਰ ਲਿਆ।
ਹਜੇ ਨਵਾਂ ਹੈ ਨਾ ਹਜੇ ਤੁਸੀਂ।
ਤੇ ਇਹਦਾ ਅੱਛਾ ਇੱਥੇ ਹੈ ਨਾ ਸਿਸਟਮ, ਇਹ ਫਿਰ ਸਲੈਂਸਰ ਕਰਕੇ ਦਿੱਤਾ ਇਹਨਾਂ ਨੇ।
ਹਾਂ, ਆਹ ਨਾਲ ਆ ਗਿਆ। ਸਲੈਂਸਰ ਕਰਕੇ ਵੀ ਕਹਿ ਸਕਦੇ ਹੋ ਤੁਸੀਂ। ਉਹ ਚੰਗੀ ਆਪਦੇ ਨੇ ਤੇ ਚਲੋ ਉਹਨਾਂ ਨੇ ਜੋ ਵੀ ਦਿੱਤਾ, ਪਰ ਮੈਨੂੰ ਇਹ ਚੀਜ਼ ਵਧੀਆ ਲੱਗੀ।
ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ, ਮੀਟਰ ਚੈੱਕ ਕਰਿਓ ਇਹਦਾ।
ਤੇ ਮੈਨੂੰ ਲੱਗਦਾ ਇਹਨੂੰ 160 ਤੇ ਜਾਣ ਜੂਣ ਨੂੰ ਟਾਈਮ ਨਹੀਂ ਲੱਗਦਾ।
160 ਤੇ 40, 140 60 ਤੇ ਮੈਂ ਭਜਾਇਆ ਜਦੋਂ ਮੈਂ ਲੈ ਕੇ ਆਇਆ।
ਤੇ ਮੈਂ ਬਾਈ ਜੀ ਇਹਨੂੰ 100 ਤੋਂ ਨਹੀਂ ਟਪਾਇਆ, ਇਹਦਾ 160 ਤੱਕ ਹੈ। ਤੇ ਇਹ ਆਪਾਂ ਕਹਿ ਲਈਏ ਕਰੂਜ਼ ਬਾਈਕ 'ਚ ਆ ਜਾਂਦੇ ਆ।
ਇੰਜਨ ਦੇ ਹਿਸਾਬ ਨਾਲ ਹੋ ਗਿਆ, ਤੁਸੀਂ ਇਹ ਲਾ ਲਓ। ਇੱਕ ਇਹਨਾਂ ਨੇ ਹੁਣ ਇੰਡੀਕੇਟਰ LED ਦੇ ਤੇ। ਹਾਂ,
ਹਾਂ, ਇਹ LED ਕਰਤੇ ਆ ਬਾਈ। ਆਹ ਲਾਈਟ ਸੇਮ ਹੀ ਹੈ ਨਾ ਇਹਨਾਂ ਦੀ।
ਟਾਇਰ ਦਾ ਵੀ ਫਰਕ ਆ।
ਟਾਇਰ ਤਾਂ ਬਹੁਤ ਚੌੜਾ ਹੈਗਾ।
ਹਾਂ,
ਇੱਧਰ ਤਾਂ ਦੇਖੋ ਤੁਸੀਂ, ਟਿੱਬਿਆਂ ਟੁੱਬਿਆਂ 'ਚ ਨਹੀਂ ਖੁੱਭਦਾ ਰੇਤੇ ਰੂਤੇ ਵਾਲੇ ਪਾਸੇ।
ਨਹੀਂ, ਮੈਂ ਤਾਂ ਝੋਨੇ ਚ ਲਾਤਾ।
ਠੀਕ ਆ, ਕਿਵੇਂ ਰਹੀ ਦੀ ਪਰਫਾਰਮੈਂਸ ਝੋਨੇ ਵਾਲੇ ਪਾਸੇ?
ਪਰਫਾਰਮੈਂਸ ਤਾਂ ਵਧੀਆ ਰਹੀ, ਪਰ ਥੱਲੋਂ ਲੱਗ ਗਿਆ ਨਾ ਚੱਕ ਕੇ ਚੜਾਉਣਾ ਪਿਆ, ਚਾਰ ਜਣਿਆਂ ਦੇ ਵਿੱਚੋਂ ਧੱਕਾ ਲਾ,
ਅੱਛਾ, ਠੀਕ ਆ। ਤੇ ਬਿਲਕੁਲ
ਉਹ ਚੀਜ਼ ਹੈਗੀ ਆ। ਇਹਦੇ ਕਾਰਬੋਰੇਟਰ ਸਿੰਗਲ ਆ ਕਿ ਡਬਲ ਆ?
ਇਹਦੇ
ਡਬਲ ਹੀ ਹੈ। ਆਹ ਚੀਜ਼ਾਂ, ਆਹ ਚੀਜ਼ ਆ ਵੀ ਇਹਦੇ ਰੇਸ, ਜਿਵੇਂ ਹੁਣ ਇਹਦੇ ਆ ਇੱਥੋਂ ਇਹਦਾ ਤਾਂ ਦਿਖਦਾ ਮੇਰੇ ਹੱਥ।
ਓਕੇ ਓਕੇ, ਠੀਕ ਹੈ। ਨਹੀਂ, ਇਹਦੇ ਨਾਲ ਬਈ ਵੈਸੇ ਹੀ ਕਵਰ ਕੀਤਾ ਹੋਇਆ ਹੈਗਾ ਦਿਖਾਉਣ ਸ਼ੋਅ ਮੈਨੂੰ ਲੱਗਦਾ, ਜਿੱਥੋਂ ਤੱਕ ਮੈਨੂੰ ਲੱਗਦਾ। ਬਾਕੀ ਕੁਝ ਕਹਿ ਨਹੀਂ ਸਕਦੇ ਹਜੇ, ਨਵਾਂ ਨਵਾਂ ਲਿਆ।
ਇਹਦੇ ਦੋ ਕਾਰਬੋਰੇਟਰ ਆ ਨਾ, ਆਵੇ ਇੱਕ ਤਾਂ ਆ ਗਿਆ ਰੇਸ ਜੋ ਵੀ ਸਿਸਟਮ ਆ, ਇਹ ਡਬਲ ਇੱਧਰ ਹੋਣਗੇ ਤੁਸੀਂ, ਇੱਧਰ ਵੀ ਹੈਗਾ ਇਹ।
ਠੀਕ ਹੈ, ਨਹੀਂ ਫਿਰ ਇਹਦਾ ਸਿੰਗਲ ਹੀ ਹੋਊਗਾ ਬਾਈ। ਹੂੰ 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 ਠੀਕ ਹੈ।
ਮੈਂ ਕਦੇ ਜ਼ਿਆਦਾ ਮੱਥਾ ਤਾਂ ਨਹੀਂ ਮਾਰਿਆ, ਪਰ ਸ਼ਾਇਦ ਕਿਸੇ ਨੂੰ ਪਤਾ ਹੋਵੇ, ਪਰ ਮੈਂ ਤਾਂ ਇਹ ਬਸ ਲਿਆਂਦਾ ਤੇ ਲਿਆ ਕੇ ਚਲਾ ਲਿਆ, ਰਿਸਰਚ ਨਹੀਂ।
ਹੂੰ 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 ਸਹੀ ਹੈ ਬਈ ਯਾਰ, ਹਾਰਲੇ ਦਾ ਸਵਾਦ ਆਪਦੀ ਜਗ੍ਹਾ, ਪਰ ਮੈਨੂੰ ਲੱਗਦਾ ਵੀ ਜੇ ਹਾਰਲੇ ਲੈਣਾ ਤੁਹਾਨੂੰ ਐਡਾ ਨਹੀਂ ਹੈ ਨਾ, ਤਾਂ ਤੁਸੀਂ ਚੁੱਪ ਕਰਕੇ ਆਹ ਲੈ ਲਓ। ਪਰਫਾਰਮੈਂਸ ਸਾਰਾ A to Z, ਇਹ ਨਹੀਂ ਕਹਿੰਦੇ ਵੀ ਉਹ ਮਤਲਬ ਵੀ ਇਹ ਮਾੜਾ ਹੈਗਾ।
ਨਹੀਂ, ਮਾੜਾ ਨਹੀਂ, ਐਕਚੁਅਲ ਮੇਰਾ ਸਭ ਤੋਂ ਵੱਡਾ ਲੈਣ ਦਾ ਕਾਰਨ ਇਹੀ ਸੀ, ਜਦੋਂ ਮੈਂ ਲੈਣਾ ਸੀ, ਮੈਂ ਨਾ ਬਾਈ ਗੈਵੀ ਨੂੰ ਫੋਨ ਕੀਤਾ, ਮੈਂ ਕਿਹਾ ਯਾਰ ਮੈਂ ਮੋਟਰਸਾਈਕਲ ਲੈਣਾ, ਲੈਣਾ ਉਹ ਆ ਜਿਹਦੀ ਇੱਥੇ ਸਰਵਿਸ ਹੋ ਜੇ, ਆਪਣੇ ਨੇੜੇ ਤੇੜੇ ਚੰਡੀਗੜ੍ਹ ਲੁਧਿਆਣੇ ਨਾਲ ਜਾਣਾ ਪਵੇ, ਵੀ ਹਾਰਲੇ ਦਾ ਕਿਹੜਾ ਮਾਡਲ ਲਵਾਂ ਵੀ ਜਿਹਦੀ ਜ਼ਿਆਦਾ ਭਕਾਈ ਨਾ ਹੋਵੇ।
ਹੂੰ ਠੀਕ ਹੈ ਬਾਈ। ਬਿਲਕੁਲ। ਹਾਂ, ਠੀਕ ਹੈ ਬਾਈ।
ਮੈਨੂੰ ਕਹਿੰਦਾ ਵੀ ਅਸੀਂ ਕਰਦੇ ਹਾਂ ਆਫ ਰੋਡਿੰਗ ਜਾਂ ਅਸੀਂ ਜਾਂਦੇ ਹੁੰਦੇ ਹਾਂ ਬਾਈਕ ਵਾਲੇ ਸਾਰੇ ਜਣੇ, ਤਾਂ ਸਭ ਤੋਂ ਵਧੀਆ ਕਹਿੰਦਾ ਤੁਸੀਂ ਸੁਪਰ ਮਟਿਓਰ ਲੈ ਲਓ।
ਠੀਕ ਹੈ। ਹੂੰ
ਮੈਂ ਕਿਹਾ ਮੈਂ ਤਾਂ ਨਾਂ ਹੀ ਨਹੀਂ ਸੁਣਿਆ ਕਦੇ।
ਠੀਕ ਆ।
ਕਹਿੰਦਾ ਕਿਸੇ ਰਾਈਡਿੰਗ ਵਾਲੇ ਨੂੰ ਪੁੱਛਿਓ ਵੀ ਸੁਪਰ ਮਟਿਓਰ ਕੀ ਹੈ।
ਠੀਕ ਹੈ।
ਮੈਂ ਬੈਠੇ ਬੈਠੇ ਚਲੋ ਵੇਖਿਆ, ਮੈਨੂੰ ਪਸੰਦ ਆ ਗਿਆ, ਅਗਲੇ ਦਿਨ ਜਾ ਕੇ ਅਸੀਂ ਲਿਆ। ਪਰ ਉਹ ਚੀਜ਼ ਆ ਮੈਨੂੰ ਹਜੇ ਤੱਕ ਮੈਂ 1500-1700 ਕਿਲੋਮੀਟਰ ਚੱਲ ਗਿਆ, 1500 ਚੱਲ ਗਿਆ ਮੈਨੂੰ ਲੱਗਦਾ।
ਹੂੰ ਘੱਟ ਚਲਾਉਣੇ ਹੋ।
ਮੈਂ ਬਸ ਲਿਆ ਕੇ ਚਲਾ ਲਿਆ, ਮਲੋਟ ਲੈ ਗਿਆ ਇੱਕ ਦਿਨ।
ਮੇਰੇ ਵਾਲਾ 1000 ਚੱਲ ਜੂਗਾ ਜਾਂਦਾ ਹੋਇਆ ਤਾਂ।
ਤੁਸੀਂ ਤਾਂ ਇਹਨੂੰ ਫਿਰ ਬਈ ਹੁਣ ਸਾਰਾ ਦਿਨ ਤੁਰੇ ਫਿਰਦੇ ਹੋ।
ਤੁਰੇ ਫਿਰਦੇ ਆ, ਇਹ ਵੀ ਚੱਕਰ ਆ। ਇੱਕ ਬਾਈ ਦੀ ਗੱਲ ਜਿਵੇਂ ਹੁਣ ਦੱਸਿਆ ਵੀ ਇਹਦੀ ਸਰਵਿਸ ਆ ਨਾ ਹਰੇਕ ਜਗ੍ਹਾ, ਇਸੇ ਕਰਕੇ ਮੈਂ ਇਹ ਲਿਆ ਗਾ। ਲੈਣ ਨੂੰ ਜਾਵਾ ਦਾ ਵੀ ਲੈ ਲੈਂਦੇ। ਇੱਕ ਤਾਂ ਆਪਾਂ ਕਹਿੰਦੇ ਵੀ ਨਾ ਬਣਿਆ ਮਾਰਕੀਟ ਹੁੰਦੀ ਹੈ ਨਾ, ਤੇ ਜਿਵੇਂ ਹੁਣ ਮੈਂ ਟੂਰ ਕੱਢਣੇ ਆ ਬਾਈ, ਜਿੱਥੇ ਮਰਜ਼ੀ ਆ ਹੈ ਨਾ, ਇਹਦੇ ਸਰਵਿਸ ਸੈਂਟਰ ਹੈਗੇ ਆ। ਕੋਈ ਦਿੱਕਤ ਆਉਂਦੀ ਹੈ, ਕੋਈ ਸਰਵਿਸ ਕਰਾਉਣੀ ਆ, ਤੇ ਉਹਨਾਂ ਦੇ ਸਰਵਿਸ ਸਟੇਸ਼ਨ ਜਿਹੜੇ ਸੈਂਟਰਾਂ 'ਚ ਉੱਥੇ ਲੈ ਜਾਓ। ਤੇ ਜੇ ਆਪਾਂ ਉਹੀ ਲੈ ਲੈਂਦੇ ਹਾਰਲੇ ਨਾ, ਫਿਰ ਉਹ ਥੋੜ੍ਹਾ ਪ੍ਰੀਮੀਅਮ ਆ ਜਾਂਦਾ ਬਾਈ, ਤੇ ਉਹ ਫਿਰ ਆਪਾਂ ਨੂੰ ਲੈ ਕੇ ਲੈ।
ਜਿਵੇਂ ਹੁਣ ਨਿੱਕੀ ਐਗਜ਼ਾਮਪਲ ਦਿੰਦਾ, ਬਾਈ ਗੈਵੀ ਕੋਲੇ ਫੈਟ ਬੋਏ ਹੈ, ਉਹਦੀ ਹੁਣ ਕਲੱਚ ਪਲੇਟਾਂ ਉੱਡੀਆਂ ਹੋਈਆਂ ਤੇ ਮਿਲਦੀਆਂ ਤਾਂ ਇੱਥੋਂ ਵੀ ਹੈ, ਪਰ ਬਾਈ ਨੇ ਬਾਹਰੋਂ ਮੰਗਾਈਆਂ ਆ ਗਈਆਂ ਮੈਨੂੰ ਲੱਗਦਾ ਸ਼ਾਇਦ।
ਹੂੰ ਠੀਕ ਹੈ ਬਾਈ। ਠੀਕ ਹੈ ਬਾਈ। ਹੂੰ ਠੀਕ ਹੈ।
ਤੇ ਹੁਣ ਉਹਨੇ ਕਲੱਚ ਪਲੇਟਾਂ ਪਾਉਣਗੀਆਂ, ਪਹਿਲਾਂ ਮਿਸਤਰੀ ਲੱਭਣਾ ਪਊ, ਪਾਊ ਕੌਣ ਉਹਨੂੰ, ਰਾਈਟ?
ਹੂੰ ਇਹ ਵੀ ਚੱਕਰ ਹੈ। ਉਹ ਫਿਰ ਸ਼ੌਂਕ ਆ ਇਕੱਲਾ ਬਸ ਨਾ ਉਹਨਾਂ ਕੁ ਵੀ ਗੇੜੇ ਗੂੜੇ ਲਾਉਣ ਨੂੰ ਹੈ ਨਾ।
ਤੇ ਚੰਗਾ ਹਾਂ ਹਾਂ, ਬਾਈ ਹਰੀ ਉਹਨੂੰ ਆਪਣੇ ਉਹਦੇ ਬਾਈਕਿੰਗ 'ਤੇ ਤਾਂ ਲੈ ਕੇ ਜਾਂਦੇ, ਬਾਈਕ 'ਤੇ ਤਾਂ ਬਾਈਕਿੰਗ ਦੇ 350 ਉਹਨਾਂ ਕੋਲੇ, ਉਹੀ ਲੈ ਕੇ ਜਾਂਦੇ ਆ।
350 ਕਲਾਸਿਕ।
ਕਲਾਸਿਕ ਆ ਉਹਨਾਂ ਕੋਲੇ, ਉਹੀ ਲੈ ਕੇ ਜਾਂਦੇ ਆ।
ਠੀਕ ਹੈ ਬਾਈ, ਮੈਨੂੰ ਲੱਗਦਾ ਫਰੀਦਕੋਟ ਤੋਂ ਆ ਹੈ ਨਾ।
ਹਾਂ,
ਤੇ ਕਦੇ ਮਿਲਾਂਗੇ ਬਾਈ ਹਰਿਆਂ ਨੂੰ ਵੀ, ਐਕਸਪੀਰੀਅੰਸ ਉਹਨਾਂ ਦੇ ਵੀ ਹੈ ਨਾ ਘੁੰਮਣ ਦੇ। ਤੇ ਇਹ ਜਿਹੜੇ ਆ ਰਾਈਨੋ ਦੇ ਲੱਗੇ ਵੇ ਇਹਦੇ ਐਗਜ਼ੌਸਟ, ਥੋੜ੍ਹੀ ਆਵਾਜ਼ ਘੈਂਟ ਜਿਹੀ ਬਣ ਜਾਂਦੀ ਆ। ਤੇ ਮੈਨੂੰ ਲੱਗਦਾ ਆਹ ਹੈਗੀ ਇਹਨਾਂ ਦੀ, ਪਤਾ ਨਹੀਂ ਸ਼ਾਇਦ ABS ਵਾਲੀ ਮੋਟਰ ਕਿ ਕਿਆ। ਇਹਨਾਂ ਦੇ ਵੈਸੇ ਬ੍ਰੇਕ ਹੁੰਦੇ ਆ, ਆਵਾਜ਼ ਜੀ ਕਾ ਜਦੋਂ ਬ੍ਰੇਕ ਲਾਉਣੇ ਬਈ ਪਿਛਲੇ ਆਵਾਜ਼ ਜੀ ਆਉਂਦੀ ਹੈ ਨਾ ਮੋਟਰ ਦੀ ਚੱਲਦੀ ਜੀ।
ਮੋਟਰ ਦੀ ਵੀ ਆਉਂਦੀ ਹੈ ਤੁਹਾਨੂੰ, ਉਹਦੇ ਤਵੇ ਦੀ ਵੀ ਆਵਾਜ਼ ਸੁਣਦੀ ਹੈ ਥੋੜ੍ਹੀ ਜਿਹੀ।
ਆਉਂਦੀ ਆ, ਇਹਦੇ 'ਚ ਵੀ ਆਉਂਦੀ ਆ।
ਹਾਂ,
ਮੈਂ ਪੁੱਛਿਆ ਸੀ, ਉਹ ਕਹਿੰਦੇ ਬਾਈ ਮੋਟਰ ਦੀ ਆਵਾਜ਼ ਹੁੰਦੀ ਹੈ ABS ਵਾਲੀ।
ਇਹਦੇ ਬ੍ਰੇਕ ਕਿਹੜੀ ਹੈ?
ਇਹ ਸੇਮ ਹੀ ਹੈ, ਉਹੀ ਕੰਪਨੀ ਦੇ ਆ ਜਿਹੜੇ ਇਹਦੇ ਫਰੰਟ ਵਾਲੇ 'ਤੇ ਲਿਖਿਆ ਹੋਇਆ ਬਈ।
ਨਹੀਂ ਨਹੀਂ, ਬਾਇਰ।
ਹਾਂ ਹਾਂ, ਉਹੀ ਉਹੀ ਹੈ। ਆਹ ਸੀ ਨਾ ਇਹਨਾਂ ਦਾ ਲੋਗੋ।
ਇਹ ਡਿਸਕ ਦਾ ਫਰਕ ਹੈ, ਡਿਸਕ ਵੱਡੀ ਦਿੱਤੀ ਹੈ।
ਉਹਦਾ ਟਾਇਰ ਸਾਈਜ਼ ਦਾ ਵੀ ਫਰਕ ਹੈ।
ਸਿੱਧਾ ਬੈਠਾ ਰਹਿੰਦਾ। ਇਹਦੇ ਹੁਣ ਸਪਲੈਂਡਰ ਵਾਂਗੂ ਜਾਂ ਦੂਜੇ ਮੋਟਰਸਾਈਕਲ ਵਾਂਗੂ ਦਿੱਤੇ ਆ।
ਹਾਂਜੀ,
ਹਾਂ, ਬ੍ਰੇਕ ਇੱਥੇ ਦੇ ਸਕਦੇ ਸੀ ਜਿਵੇਂ ਹਾਰਲੇ ਵਾਂਗੂ, ਉਹਦੇ ਦੂਜੇ ਵਾਂਗੂ ਦਿੱਤੇ ਨਾ ਹਾਰਲੇ ਵਾਂਗੂ, ਥੋੜ੍ਹੇ ਤਾਂ ਦੇ ਦਿੰਦਾ, ਬੁਲਟ ਤਾਂ ਵਧੀਆ ਸੀ।
ਥੋੜ੍ਹੇ ਬ੍ਰੇਕ ਆ, ਠੀਕ ਹੈ, ਤਾਂ ਦੇ ਸਕਦੇ ਸੀ। ਨਹੀਂ ਆਪਾਂ ਪਰ ਜੇ ਕੋਈ ਨਵਾਂ ਬੰਦਾ ਸਪਲੈਂਡਰ ਵਾਲਾ ਜਾਂ ਕਲਾਸਿਕ ਵਾਲਾ ਇੱਥੇ ਬੈਠੂਗਾ ਤਾਂ ਉਹ ਐਂ ਜਗੂਗਾ, ਫੀਲ ਆਊਗਾ ਨਾ।
ਉਹਨੂੰ ਫੀਲ ਉਹੀ ਆਉਂਦੀ ਹੈ। ਮੈਂ ਤਾਂ ਜਦੋਂ ਬੈਠਾ, ਮੈਂ ਕਿਹਾ ਯਾਰ ਹੌਲਾ ਹੀ ਬਹੁਤ ਹੈ।
ਹੌਲਾ ਬਹੁਤ ਹੈ ਨਾ।
ਹਾਂ, ਮੈਨੂੰ ਐਂ ਲੱਗਿਆ ਨਹੀਂ ਵੀ ਮੈਂ ਕਿਸੇ ਸੁਪਰ ਬਾਈਕ 'ਤੇ ਬਹਿ ਕੇ ਭਾਰਾ ਹੋਵੇ।
ਮੈਂ ਹਾਈਟ ਦੇ ਹਿਸਾਬ ਨਾਲ ਮੈਂ ਸਹੀ ਲਿਆ, ਮੈਂ ਕਲਾਸਿਕ ਤੇ ਸਿੰਘ ਦਾ ਇਹਦੇ ਤੇ ਵੀ ਵਧੀਆ ਆ ਰਹੀ ਹੈ ਮੈਨੂੰ ਲੱਗਿਆ।
ਹਾਂ, ਨਹੀਂ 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 ਨਹੀਂ, ਹੁਣ ਤੁਸੀਂ ਇਹ ਦੇਖੋ ਨਾ, ਬੈਠੇ ਤੁਸੀਂ ਐਂ ਸਪਲੈਂਡਰ ਦੇ ਨਾਲੋਂ ਮਾੜਾ ਮੋਟਾ ਭਾਰ ਜ਼ਿਆਦਾ ਹੋਊਗਾ।
ਹੂੰ,
ਹੁਣ ਐਂ ਕਰ ਸਕਦੇ ਆ ਤੁਸੀਂ ਇਹਨੂੰ ਉਰੇ।
ਠੀਕ ਹੈ।
ਹੁਣ ਉਹਦੇ ਤੇ ਬਹਿ ਕੇ ਐਂ ਨਹੀਂ ਕਰ ਸਕਦੇ ਤੁਸੀਂ ਵੀ ਤੁਸੀਂ ਐਂ ਇਹਨੂੰ, ਹਾਂ ਹਾਂ, ਖਿੱਚ ਕੇ ਲੈ ਜਾਊਗਾ, ਕਿਉਂਕਿ ਐਂ ਹੋ ਗਿਆ ਤਾਂ ਐਂ ਹੀ ਜਾਂਦੇ ਰਹਿਣਾ, ਐਂ ਹੋ ਗਿਆ ਤਾਂ ਐਂ ਜਾਂਦੇ ਰਹਿਣਾ।
ਐਂ ਨਹੀਂ ਨਾ ਕਰ ਸਕਦੇ, ਖਿੱਚ ਕੇ ਲੈ ਜੂਗਾ ਇੱਧਰ ਨੂੰ। ਸਹੀ ਹੈ।
ਉਹ ਚੀਜ਼ ਤਾਂ ਹੈਗੀ ਹੈਗੀ।
ਬਾਕੀ ਇਹਨਾਂ ਦੀ ਆਪਾਂ ਕਹਿ ਲਈਏ ਵੀ ਮੇਨਟੇਨੈਂਸ ਵਧੀਆ, ਠੀਕ ਹੈ, ਐਡਾ ਕੋਈ ਉਹ ਨਹੀਂਗਾ।
ਨਹੀਂ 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 ਨਹੀਂ, ਉਹ ਇੱਕ ਰੀਲ ਜੀ ਵੇਖੀ ਜਾਂਦੇ ਤੁਸੀਂ, ਹਾਸਾ ਸਾਰਿਆਂ ਨੇ ਮੈਨੂੰ ਲੱਗਦਾ ਵੇਖੀ ਵੀ ਹੋਣੀ ਆ।
ਤੇ ਹਾਂਜੀ
ਉਹ ਮੈਨੂੰ ਲੱਗਦਾ ਸ਼ਾਇਦ ਤੁਸੀਂ ਪਾਈ ਵੀ ਸੀਗੀ। ਹਾਂ, ਉਹ ਕਹਿੰਦੇ ਵੀ ਇਹ ਸੁਪਰ ਮਟਿਓਰ ਹੈ ਜਿਹੜਾ ਕੋਈ ਵੀ ਹੈ 650 ਜਾਂ 350 ਲੈਣਾ ਨਹੀਂ ਚਾਹੀਦਾ।
ਹਾਂਜੀ ਹਾਂ
ਕਹਿੰਦੇ ਸਭ ਤੋਂ ਮਾੜਾ ਮੋਟਰਸਾਈਕਲ। ਉਹ ਕਹਿੰਦੇ ਸਭ ਤੋਂ ਮਾੜਾ ਕਿਉਂ ਹੈ? ਉਹ ਕਹਿੰਦੇ ਵੀ ਚਲਾਉਣੀ ਅਸੀਂ ਆ ਤੇ ਧੂੰਆਂ ਧੂੰਆਂ ਲੋਕਾਂ 'ਚ ਇੱਥੋਂ ਨਹੀਂ ਨਿਕਲਦਾ, ਇੱਥੋਂ ਨਿਕਲਦਾ।
ਹਾਂ, ਧੂੰਆਂ ਧੂੰਆਂ ਇੱਥੋਂ ਨਹੀਂ ਨਿਕਲਦਾ, ਇੱਥੋਂ ਨਿਕਲਦਾ। ਕਹਿੰਦਾ ਨਹੀਂ, ਕਹਿੰਦਾ ਬਾਈ ਸਾਹਿਬ ਇਹ ਲੈਣੀ ਨਹੀਂ ਚਾਹੀਏ, ਕਹਿੰਦਾ ਬੁਲੇਟ। ਮੈਂ ਕਿਉਂ ਬਾਈ? ਕਹਿੰਦਾ ਯਾਰ ਇਹ ਸਟਾਰਟ होती है, एग्जॉस्ट है ना यार, ये धुआं यहाँ से नहीं छोड़ती, कहता है ये औरों से निकलता है। ਉਹ ਕਹਿੰਦਾ ਠੀਕ ਆ, ਰਾਈਟ ਹੈ ਨਾ, ਸਹੀ ਗੱਲ ਹੈ।
ਉਹ ਗੱਲ ਹੈ, ਰਾਈਟ, ਉਹ ਚੀਜ਼।
ਚੀਜ਼ ਬਈ ਫੀਲ ਸਵਾਦ ਵੀ ਲਓ ਨਾ ਜ਼ਿੰਦਗੀ ਦਾ, ਮੈਂ ਇਹੀ ਚੀਜ਼ ਦੇਖੀ ਆ।
ਨਹੀਂ ਨਹੀਂ ਨਹੀਂ, ਦੇਖੋ ਆਪਾਂ ਕੰਮ ਕਰਦੇ ਹਾਂ, ਕਮਾਉਣੇ ਆ, ਆਪਦੀਆਂ ਸ਼ੌਂਕ ਵੀ ਪੂਰੇ ਕਰਨੇ ਚਾਹੀਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਚਾਹੇ ਜਿੰਨਾ ਵੀ ਤੁਸੀਂ ਕਮਾਉਣੇ ਹੋ, ਜੋ ਵੀ ਤੁਹਾਡਾ ਗੋਲ ਹੈ, ਹਨਾ।
ਤੇ
ਚਲੋ ਤੁਸੀਂ ਤਾਂ ਹੁਣ ਇਹ ਹੈ ਵੀ ਇਹਨੂੰ ਪੂਰਾ ਵਰਤਣਾ ਹੈ।
ਸਹੀ ਹੈ। ਹਾਂ, ਵਰਤਣ ਵਾਸਤੇ ਲਿਆ। ਹੁਣ ਆਪਣੇ ਕੋਈ ਸੀਗਾ ਨਾ ਖਾਸ ਆਪਣੇ ਰਿਸ਼ਤੇਦਾਰ ਮਿੱਤਰ, ਉਹ ਵੀ ਫਿਰ ਕਹਿੰਦੇ ਯਾਰ ਇਹ ਤੂੰ ਮਹੀਨਾ ਕੁ ਚਲਾਏਗਾ। ਮੈਂ ਕਿਹਾ ਕਿਵੇਂ? ਕਹਿੰਦਾ ਤੂੰ ਰੱਖ ਦੇ, ਅੱਕ ਜਾਏਗਾ, ਕਾਰ 'ਤੇ ਜਾਇਆ ਕਰੇਗਾ। ਮੈਂ ਕਿਹਾ ਨਹੀਂ, ਮੈਂ ਉਸ ਵਾਸਤੇ ਨਹੀਂ ਲਿਆ, ਮੈਂ ਇਹਨੂੰ ਕੰਮ ਵਾਸਤੇ ਲਿਆ।
ਹੁਣ ਤੁਸੀਂ ਸਰਦੀ ਸਰਦੀ ਚਲਾਉਂਗੇ ਨਾ ਬਾਈ, ਸਰਦੀ ਸਰਦੀ ਵਧੀਆ।
ਹਾਂ ਹਾਂਜੀ
ਇੱਕ ਮੈਨੂੰ ਇਹਦਾ ਇੰਜਨ ਦੇ ਸੇਕ ਦਾ ਨਹੀਂ ਪਤਾ ਇਹਦਾ ਤਾਂ ਹੁਣ ਇਹ ਵੀ ਜਦੋਂ ਖੜ ਜਾਂਦਾ ਸੇ ਮਾਰਦਾ, ਲੱਤਾਂ ਮੱਚਣ ਲਾ ਦਿੰਦਾ।
ਹਾਂ, ਨਹੀਂ ਸੇਮ ਹੀ ਆ ਬਾਈ ਮਾਰਦਾ। ਹਾਂ ਹਾਂ, ਲੱਤਾਂ ਬਸ ਇੱਥੋਂ ਇੰਨਾ ਕੁ ਫੀਲ ਹੋਣ ਲੱਗਦਾ ਇੰਨੀ ਦੂਰੋਂ ਤੋਂ ਵੀ ਸਾਨੂੰ।
ਜੇ ਤਾਂ ਤੁਰਿਆ ਜਾਂਦਾ ਇਹ ਤਾਂ ਫਿਰ ਤਾਂ ਠੀਕ ਹੈ, ਜਦੋਂ ਖੜ ਜਾਂਦਾ ਉਦੋਂ ਐ ਪੈ ਪੈ ਜੇ ਜੀਨ ਨਹੀਂ ਪਾਈ ਤਾਂ ਲੱਤਾਂ ਦੇ ਵਾਲ ਮਚਾ ਦਿੰਦਾ।
ਫੇਰ ਨਹੀਂ। ਮੈਨੂੰ ਇੱਕ ਮਿਸਤਰੀ ਨੇ ਜਿਹੜਾ, ਹਾਂ, ਉਹ ਮਚਾ ਦੂਗਾ। ਇਹਦਾ ਇੱਕ ਉਹ ਦੱਸਦੇ ਸੀ, ਕਹਿੰਦੇ ਮੈਂ ਜਿੱਦਣ ਸਰਵਿਸ ਕਰਾਉਣ ਗਿਆ ਮਕੈਨਿਕ, ਉਹ ਕਹਿੰਦਾ ਬਾਈ ਇਹਨੂੰ ਚਲਾਉਂਗੇ ਜੇ 80 ਉਸੀ 'ਤੇ ਹੈ ਨਾ, ਤਾਂ ਨਾ ਤਾਂ ਐਵਰੇਜ ਵਧੀਆ ਦੇਊ, ਨਾਲੇ ਗਰਮ ਨਹੀਂ ਹੁੰਦਾ, ਕਿਉਂਕਿ ਹਵਾ ਵੱਜਦੀ ਰਹਿਣੀ ਹੈ ਅਤੇ ਵਧੀਆ ਐਵਰੇਜ ਦੇਊਗਾ।
ਹੂੰ ਹੂੰ
ਤੇ ਬਾਕੀ ਕੋਈ ਨਾ, ਇਹਦਾ ਆਪਾਂ ਤੁਹਾਨੂੰ ਦਿਖਾਉਣੇ ਆ ਨਾ ਹੈਲਮਟ ਲਾ ਕੇ ਡਰਾਈਵ ਵਿਊ ਕਿਵੇਂ ਦਾ ਨਾ। ਤੇ ਇਹ ਬਾਈ ਨੇ ਦੇਖਿਆ ਰਿਵਿਊ ਵਗੈਰਾ ਸਾਡੇ।
ਨਾ, ਮੈਨੂੰ ਤਾਂ ਵਧੀਆ ਲੱਗਿਆ।
ਹਾਂ, ਬਾਕੀ ਅੱਡੋ ਅੱਡ ਆ ਨਾ, ਉਹ ਸੁਪਰ ਬਾਈਕ ਆ ਗਈ ਤੇ ਹਾਂ
ਨਹੀਂ ਨਹੀਂ, ਉਹ ਤਾਂ ਚਲੋ ਉਹ ਵੱਖਰੀ ਚੀਜ਼ ਹੈ, ਪਰ ਮੈਨੂੰ ਹੈਂਡਲਿੰਗ ਵਧੀਆ ਲੱਗੀ। ਪਿਕਅਪ ਤਾਂ 350 ਦੇ ਹਿਸਾਬ ਨਾਲ ਜਿਹਨੇ ਬੁਲਟ ਲੈਣਾ, ਬੁਲਟ ਨਾਲ ਲੱਖ ਗੁਣਾ ਚੰਗਾ।
ਠੀਕ ਹੈ। ਮੈਂ ਇਹੀ ਚੀਜ਼ ਕਰਕੇ ਸੋਚ ਕੇ, ਮੈਂ ਪੁੱਛ ਕੇ ਹਨਾ ਰਿਵਿਊ ਸਾਰਾ ਲੈ ਕੇ ਫਿਰ ਇਹੀ ਲਿਆ ਮੈਂ। ਪਹਿਲਾਂ ਮੈਂ ਕਲਾਸਿਕ 'ਤੇ ਗਿਆ ਸੀਗਾ।
ਜਿਹਨੇ ਬੁਲਟ ਲੈਣਾ, ਬੁਲਟ ਨਾਲ ਲੱਖ ਗੁਣਾ ਚੰਗਾ।
ਹਾਂਜੀ,
ਉਹਦਾ ਸਭ ਤੋਂ ਵੱਡਾ ਕਾਰਨ ਕਿਉਂਕਿ ਹੁਣ ਤਾਂ ਉਹਦੇ ਗੇਅਰ ਸਾਰਾ ਐਂ ਬਣਾਤਾ, ਫਿਰ ਉਹ ਲੈਣ ਦਾ ਕੀ ਫਾਇਦਾ?
ਸਿੱਧੇ ਹੋ ਗਏ, ਸਿੱਧੇ ਹੋ ਗਏ। ਹਾਂ, ਕੀ ਫਾਇਦਾ, ਅਲੱਗ ਅਲੱਗ ਓਪੀਨੀਅਨ ਆ ਨਾ।
ਬਾਕੀ ਹਰੇਕ ਬੰਦੇ ਦੀ ਚਲੋ ਚੋਇਸ ਹੈ। ਹੂੰ।
ਤੇ ਇਹਦਾ ਗੂੰਜ ਪਾਉਂਦਾ ਜਾਂਦਾ ਬਾਈ, ਕਿਆ ਬਾਤ ਆ, ਇਹਦਾ ਧਮਾਕਾ ਕਰਦਾ, ਕਿਆ ਬਾਤ ਆ। ਉਹ ਜਿਹੜਾ ਸਾਹਮਣੇ ਆਉਂਦਾ ਉਹਦਾ ਡਬਲ ਇੰਜਨ ਮੰਨ ਲਾ ਵੀ ਦੋ ਇੰਜਨ ਆ ਇਹਦੇ, ਇੰਨੀ ਪਾਵਰ ਦਾ ਮਾਲਕ ਆ ਇਹ। ਸ਼ੀਸ਼ੇ ਸਹੀ ਕਰ ਲਈਏ ਤੇ ਆਪਾਂ ਇੱਧਰ ਨੂੰ ਜਾਣਾ ਤੇ ਬਾਈ ਫਿਰ ਉੱਧਰੋਂ ਲੈ ਆਊਗਾ ਤੇ ਫਿਰ ਆਪਣਾ ਦੇਖਾਂਗੇ ਰਾਹ 'ਚ ਵਲੌਗ ਮਾੜਾ ਮੋਟਾ ਸ਼ੂਟ ਕਰਨਾ ਹੋਇਆ, ਨਹੀਂ ਫਿਰ ਆਪਾਂ ਇੱਥੇ ਹੀ ਸਮਾਪਤੀ ਕਰ ਦਿਆਂਗੇ। ਕਿਆ ਬਾਤ ਹੈ ਬਾਈ, ਹਾਰਲੇ ਵਾਲਾ ਸਵਾਦ ਆ ਇਹਦਾ। ਸ਼ੂਟ ਲੈਣਾ। ਚਲੋ ਠੀਕ ਆ ਬਾਈ,
ਓਕੇ, ਮਿਲਦੇ ਆ।
ਓਕੇ ਬਾਈ,
ਜਿੱਦਣ ਆਇਆ ਨਾ ਹੁਣ, ਉਦਣ ਆਪਾਂ ਚੱਲ ਕੇ ਆਵਾਂਗੇ ਬਹੁਤ ਨਾਲ।
ਕੋਈ ਗੱਲ ਨਹੀਂ ਬਾਈ। ਹੁਣ ਐਂ ਜਿਹਾ ਲੱਗਦਾ ਵੀ ਛੋਟਾ ਜਿਹਾ ਛੋਟਾ ਜਿਹਾ ਲੱਗਦਾ, ਹੁਣ ਜਾ ਕੇ ਨਾ 4 ਕੁ ਦਿਨ ਚਲਾਉਂਗਾ ਹੁਣ ਡੀਲੈਕਸ।
ਕਿਆ ਨਹੀਂ, ਘੰਟਾ ਘੰਟਾ ਇੱਕ ਚਲਾਏਂਗੇ, ਘੰਟਾ ਹੀ ਤੈਨੂੰ ਫੀਲ ਆਉਣ ਲੱਗ ਜਾਣਾ।
ਚਲੋ ਠੀਕ ਆ। ਲਓ ਜੀ, ਟਰੈਕਟਰ ਵਾਲੀ ਮੰਡੀ ਵਾਲੇ ਪਾਸੇ ਦੀ ਕੱਢਦੇ ਆ। Ford Swaraj 735 2511, Ford Farmtrac Swaraj 3630, Mahindra New Holland Indo Farm Swaraj. ਕਿਆ ਬਾਤ ਹੈ ਇਹ ਸਵਰਾਜ ਫਾਰਮ ਟਰੱਕ ਤੇ ਫੋਰਡ ਜ਼ਿਆਦਾ ਦੇਖਣ ਨੂੰ ਮਿਲ ਜਾਣਗੇ।
ਲੈ ਬਾਈ ਸਾਹਿਬ, ਹੈਵੀ ਡਰਾਈਵਰ, ਜਾਣ ਦੇ ਜਾਣ ਦੇ। ਕਿਆ ਬਾਤ ਹੈ, ਮਹਿੰਦਰਾ ਹੀ ਮਹਿੰਦਰਾ ਲਾਈ ਬੈਠੇ ਹਨ। ਪਹਿਲਾਂ ਬੜਾ ਇੱਥੇ ਤੁਰ ਕੇ ਵੀਡੀਓ ਬਣਾਉਂਦੇ ਸੀਗੇ, ਹੁਣ ਯਾਰ ਪਤਾ ਨਹੀਂ ਜੀ ਨਹੀਂ ਕਰਦਾ ਯਾਰ। ਸਵਰਾਜ ਜ਼ਿਆਦਾ, ਰੇਟ ਲਿਖਿਆ 595। ਕਿਆ ਬਾਤ ਹੈ ਬਈ। 13 ਮਾਡਲ 375, 24 ਮਾਡਲ 640 ਸੋਨਾਲੀਕਾ। ਸੋਨਾਲੀਕਾ 750 2000 ਮਾਡਲ 2185। ਆ ਫਾਰਮ ਟਰੈਕ ਦਾ ਬਾਈ ਸ਼ੌਂਕੀ ਆ ਨਾ, ਸਾਰੇ ਫਾਰਮ ਟਰੈਕ ਖੜਾਈ ਖੜਾ। ਇੱਥੇ ਕੋਲ ਐਡੀ ਕੁ ਮੰਡੀ ਹੈ ਬਾਬੇ, ਇੱਕ ਥੋੜੀ ਸਾਈਡ ਦੂਜੀ ਸਾਈਡ ਵੀ ਆ ਜਾਂਦੇ ਟਰੈਕਟਰ, ਜ਼ਿਆਦਾ ਤੁਹਾਨੂੰ ਇੱਧਰ ਹੀ ਮਿਲਣਗੇ। ਤੇ ਬਠਿੰਡਾ ਹੈਗਾ 46 ਕਿਲੋਮੀਟਰ। ਤੇ ਰੱਬ ਕਿਹੜਾ ਵੇਲੇ ਸਵਰਾਜ, ਹਾਲੈਂਡ, ਆਸ਼ਰ, ਸਵਰਾਜ। ਲਓ ਜੀ, ਇੰਨੇ ਸੀਗੇ ਟਰੈਕਟਰ ਇਹ ਇੱਥੋਂ ਤੱਕ। ਇੱਧਰਲੀ ਦੂਜੀ ਸਾਈਡ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ।